ਐਸੋਸੀਏਟ ਫਰੰਟ ਪੰਜਾਬ, ਜਿਨ੍ਹਾਂ ਨੂੰ ਤੁਸੀਂ ਕੱਚਿਆਂ ਤੋਂ ਪੱਕੇ ਹੋਏ ਅਧਿਆਪਕਾਂ ਦੇ ਤੌਰ ਤੇ ਵੀ ਜਾਣਦੇ ਹੋ, ਜਿਹੜੇ ਕਿ ਇੱਕ ਨਵੇਂ ਪਾਲਿਸੀ ਦੇ ਤਹਿਤ ਮਾਨ ਸਰਕਾਰ, ਇੱਕ ਬਦਲਾਅ ਦੀ ਸਰਕਾਰ ਵੱਲੋਂ 28 ਜੁਲਾਈ 2023 ਨੂੰ ਨਿਯੁਕਤੀ ਪੱਤਰ ਟੈਗੋਰ ਥੀਏਟਰ ਮੋਹਾਲੀ ਦੇ ਵਿੱਚ, ਚੰਡੀਗੜ੍ਹ ਮੋਹਾਲੀ ਦੇ ਵਿੱਚ ਜੋ ਨਿਯੁਕਤੀ ਪੱਤਰ ਦੇ ਕੇ ਪਿਛਲੇ 15 ਸਾਲਾਂ ਦੇ ਕਰੀਬ ਤੋਂ ਕੱਚੇ ਅਧਿਆਪਕ ਦਾ ਟੈਗ ਲੈ ਕੇ ਤੁਰੇ ਆ ਰਹੇ ਸੀ, ਉਹਨਾਂ ਨੂੰ ਪੱਕੇ ਕਰਕੇ ਇੱਕ ਵਿਭਾਗੀ ਪਾਲਿਸੀ ਦੇ ਤਹਿਤ ਵਿਸ਼ੇਸ਼ ਕਾਡਰ ਬਣਾ ਕੇ ਐਸੋਸੀਏਟ ਟੀਚਰ ਅਤੇ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਨਿਯੁਕਤ ਕੀਤਾ ਗਿਆ ਅਤੇ ਟੈਗੋਰ ਥੀਏਟਰ ਦੇ ਵਿੱਚ ਉਹਨਾਂ ਦੇ ਨਾਲ ਆਪਣੀ ਸਪੀਚ ਦੇ ਵਿੱਚ ਵੀ ਬਹੁਤ ਗੱਲਾਂ ਕਹੀਆਂ ਗਈਆਂ ਅਤੇ ਉਸ ਤੋਂ ਪਹਿਲਾਂ ਵੀ ਕਾਫੀ ਵੱਡੇ ਪੱਧਰ ਦੇ ਉੱਪਰ ਜੋ ਮੀਟਿੰਗਾਂ ਹੋਈਆਂ, ਇਹਨਾਂ ਅਧਿਆਪਕਾਂ ਦੇ ਜਿੰਨੇ ਵੀ ਨੁਮਾਇੰਦੇ ਸੀ, ਅਗਵਾਈ ਕਰਤਾ ਸੀ, ਉਹਨਾਂ ਦੇ ਨਾਲ ਕਾਫੀ ਜ਼ਿਆਦਾ ਜਿਹੜੀਆਂ ਮੀਟਿੰਗਾਂ ਨੇ ਉਹ ਕੀਤੀਆਂ ਗਈਆਂ ਸੀ। ਸੋ ਉਹਨਾਂ ਮੀਟਿੰਗਾਂ ਤੋਂ ਬਾਅਦ ਇਹ ਪ੍ਰੋਗਰਾਮ ਉਲੀਕਿਆ ਗਿਆ ਕਿ ਟੈਗੋਰ ਥੀਏਟਰ ਦੇ ਵਿੱਚ ਇੰਨੀ ਤਰੀਕ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਆ ਤੇ ਕਈ ਆਗੂਆਂ ਵੱਲੋਂ, ਜੋ ਯੂਨੀਅਨਾਂ ਦੇ ਆਗੂ ਸੀ, ਉਹਨਾਂ ਵੱਲੋਂ ਵੀ ਇਸ ਚੀਜ਼ ਬਾਰੇ ਕਾਫੀ ਕੁਝ ਕਿਹਾ ਗਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਮਕਸਦ ਪੁਰਾਣਾ ਸਮਾਂ ਯਾਦ ਕਰਾਉਣਾ ਨਹੀਂ, ਜੋ ਤੁਸੀਂ ਪੜ੍ਹ ਰਹੇ ਹੋ ਸਕਰੀਨ ਦੇ ਉੱਪਰ, ਐਸੋਸੀਏਟ ਫਰੰਟ ਪੰਜਾਬ ਸੰਘਰਸ਼ 2.0 ਸ਼ੁਰੂ ਹੈ ਜੀ। ਭਾਵ ਕਿ ਰੈਗੂਲਰ ਹੋ ਕੇ ਵੀ ਸੰਘਰਸ਼ ਦਾ ਰਾਹ ਜਿਹੜਾ ਉਹ ਨਹੀਂ ਛੁੱਟਿਆ। ਵੈਸੇ ਮੁਲਾਜ਼ਮ ਦਾ ਕਦੇ ਵੀ 58 ਸਾਲ, 60 ਸਾਲ ਦੀ ਏਜ ਤੱਕ ਸੰਘਰਸ਼ ਦਾ ਰਾਹ ਖਤਮ ਨਹੀਂ ਹੁੰਦਾ, ਕਿਉਂਕਿ ਚੁਣੌਤੀਆਂ ਭਰਪੂਰ ਹੁੰਦਾ ਇੱਕ ਮੁਲਾਜ਼ਮ ਦਾ, ਇਸ ਨੌਕਰੀ ਪੇਸ਼ਾ ਵਿਅਕਤੀ ਦਾ ਜਿਹੜਾ ਰਾਹ ਹੁੰਦਾ। ਸੋ ਸਰਕਾਰਾਂ ਦੇ ਨਾਲ ਸਮੇਂ-ਸਮੇਂ ਲੜਨਾ ਪੈਂਦਾ, ਪਰ ਇਸ ਸਰਕਾਰ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਪੂਰੇ 2 ਸਾਲ ਲਗਭਗ ਲੰਘਣ ਦੇ ਆ ਚੁੱਕੇ ਨੇ। 28 ਜੁਲਾਈ 2025 ਨੂੰ 2 ਸਾਲ ਹੋ ਜਾਣਗੇ ਪਾਲਿਸੀ ਦੇ ਤਹਿਤ ਜੋ ਰੈਗੂਲਰ ਦਾ ਠੱਪਾ ਇਸ ਸਰਕਾਰ ਨੇ ਲਗਾਇਆ ਸੀ। ਪਰ ਰੈਗੂਲਰ ਕਿਸ ਗੱਲ ਦੇ? ਤਾਂ ਤੁਹਾਨੂੰ ਯਾਦ ਹੋਣਾ ਕਿ ਇਸ ਦੇ ਵਿਰੋਧ ਦੇ ਵਿੱਚ ਜੋ ਸਿੱਖਿਆ ਪ੍ਰੋਵਾਈਡਰਾਂ ਦਾ 8736 ਪਾਲਿਸੀ ਰੱਦ ਹੋਣ ਦੇ ਸਬੰਧ ਵਿੱਚ ਜੋ ਰੋਸ ਸੀ, ਉਹ ਕਾਫੀ ਮਹੀਨੇ ਖੁਰਾਣਾ ਟੈਂਕੀ ਸੰਗਰੂਰ ਵਿਖੇ ਚੱਲਦਾ ਰਿਹਾ। ਪਰ ਉਸ ਵਿੱਚ ਵੀ ਚਲੋ ਆਪਾਂ ਗੱਲ ਜ਼ਿਆਦਾ ਨਹੀਂ ਲੰਬੀ ਲੈ ਕੇ ਜਾਂਦੇ, ਉਸ ਵਿੱਚ ਵੀ ਸਾਰਿਆਂ ਦੀ ਸ਼ਮੂਲੀਅਤ ਨਾ ਹੋਣ ਕਰਕੇ, ਕਿਉਂਕਿ ਜੋ ਵੱਡੇ ਵੱਡੇ ਵਾਅਦੇ, ਵੱਡੇ ਵੱਡੇ ਸੁਪਨੇ ਦਿਖਾਏ ਗਏ ਸੀ ਮਾਨ ਸਰਕਾਰ ਵੱਲੋਂ, ਖਾਸ ਤੌਰ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ, ਸੋ ਉਹ ਹੁਣ ਕਿਤੇ ਵੀ ਪੂਰੇ ਹੁੰਦੇ ਨਹੀਂ ਜਾਪਦੇ। ਇਸ ਲਈ ਸਕਰੀਨ ਦੇ ਉੱਪਰ ਤੁਸੀਂ ਪੜ੍ਹ ਰਹੇ ਹੋ ਐਸੋਸੀਏਟ ਫਰੰਟ ਪੰਜਾਬ, ਜਿਹੜਾ ਕਿ ਸੰਘਰਸ਼ ਦਾ ਹੁਣ ਦੂਜਾ ਪੜਾਅ ਉਹਨਾਂ ਦਾ ਵੱਡੇ ਪੱਧਰ ਦਾ ਸ਼ੁਰੂ ਹੋ ਚੁੱਕਿਆ। ਸੋ ਇਸ ਤਹਿਤ ਤੁਹਾਨੂੰ ਪਿਛਲੀ ਪਿਛਲੀ ਵੀਡੀਓ ਦੇ ਵਿੱਚ ਵੀ ਜਾਣਕਾਰੀ ਦਿੱਤੀ ਸੀ ਕਿ ਕਿੱਦਾਂ ਕਿੱਦਾਂ ਇਹ ਫਰੰਟ ਬਣ ਚੁੱਕਿਆ, ਗਰੁੱਪ ਜਿਹੜੇ ਇਕੱਠੇ ਹੋ ਚੁੱਕੇ ਨੇ। ਅਜਮੇਰ ਸਿੰਘ ਔਲਖ ਤੇ ਮਨਪ੍ਰੀਤ ਸਿੰਘ ਮੋਗਾ ਦਾ ਜੋ ਦੋਨੇ ਗਰੁੱਪ ਨੇ ਸਿੱਖਿਆ ਪ੍ਰੋਵਾਈਡਰਾਂ ਨਾਲ ਸੰਬੰਧਿਤ, ਉਹ ਇਕੱਠੇ ਹੋ ਚੁੱਕੇ ਨੇ। ਸੋ ਇਸ ਦੇ ਤਹਿਤ ਜੋ ਬਾਕੀ ਕੈਟਾਗਰੀਆਂ ਵੀ ਨੇ, ਇਨਕਲੂਸਿਵ ਐਜੂਕੇਸ਼ਨ ਨਾਲ ਸੰਬੰਧਿਤ ਨੇ ਜਾਂ ਪ੍ਰੀ ਪ੍ਰਾਇਮਰੀ ਨਾਲ ਸੰਬੰਧਿਤ ਨੇ, ਉਹਨਾਂ ਦੀਆਂ ਵੀ ਮੀਟਿੰਗਸ ਵੱਖ-ਵੱਖ ਚੱਲ ਰਹੀਆਂ ਨੇ। ਪਰ ਦੇਖੋ, ਹੁਣ ਸਮਾਂ ਜੋ ਹੈ ਵੋਟਾਂ ਦਾ ਵੀ ਥੋੜਾ ਰਹਿ ਗਿਆ ਹੈ, ਇਸ ਦੇ ਕਾਰਨ ਵੀ ਅਤੇ ਕੁਝ ਨਾ ਕੁਝ 2 ਸਾਲ ਦਾ ਜਿਹੜਾ ਪੀਰੀਅਡ ਆ ਉਹ ਪੂਰਾ ਹੋਣ ਤੇ ਵੀ ਜਿਹੜੇ ਲਾਭ ਨੇ ਉਹ ਸਰਕਾਰ ਦੇ ਸਕਦੀ ਹੈ। ਇਸ ਆਸ ਦੇ ਕਰਕੇ ਤੇ ਵਾਅਦਾ ਖਿਲਾਫੀ ਦੇ ਰੋਸ ਵਜੋਂ ਹੁਣ ਜੋ ਇੱਕ ਵੱਡੇ ਪੱਧਰ ਦਾ ਸੰਘਰਸ਼ ਹੈ ਉਹ ਇਹ ਯੂਨੀਅਨ ਹੁਣ ਵਿੱਢਣ ਜਾ ਰਹੀ ਹੈ। ਇਹ ਹੁਣ ਫਰੰਟ ਬਣ ਚੁੱਕਿਆ ਐਸੋਸੀਏਟ ਦੇ ਨਾਂ ਤੇ। ਨਾ ਹੁਣ ਇਹ ਕੱਚੇ ਅਧਿਆਪਕ ਨਹੀਂ ਰਹੇ, ਪੱਕੇ ਹੋ ਗਏ ਨੇ, ਪਰ ਪੱਕੇ ਦਾ ਟੈਗ ਲੱਗਿਆ, ਪੱਕਿਆਂ ਲਈ ਕੋਈ ਵੀ ਸਹੂਲਤ ਆ ਜਿਹੜੀ ਉਹ ਨਹੀਂ ਮਿਲੀ। ਸੋ ਇਸ ਸੰਬੰਧੀ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਪ੍ਰੋਗਰਾਮ ਇਸ ਫਰੰਟ ਵੱਲੋਂ ਐਲਾਨਿਆ ਗਿਆ, ਖੁੱਲੇ ਤੌਰ ਤੇ ਐਲਾਨ ਦਿੱਤਾ ਗਿਆ, ਉਸ ਦਾ ਪੂਰਾ ਪ੍ਰੋਗਰਾਮ ਕੀ ਹੈ ਤੁਸੀਂ ਪੜ੍ਹ ਸਕਦੇ ਹੋ ਕਿ ਐਸੋਸੀਏਟ ਫਰੰਟ ਪੰਜਾਬ ਦੀ ਲੈਟਰ ਪੈਡ ਦੇ ਉੱਪਰੋਂ ਇੱਕ ਮੈਮੋਰੈਂਡਮ ਜਾਰੀ ਹੋਇਆ, ਐਸੋਸੀਏਟ ਅਧਿਆਪਕ ਫਰੰਟ ਪੰਜਾਬ। ਇਸ ਵਿੱਚ ਤੁਸੀਂ ਦੇਖ ਸਕਦੇ ਹੋ ਅਜਮੇਰ ਸਿੰਘ ਔਲਖ ਤੇ ਮਨਪ੍ਰੀਤ ਸਿੰਘ ਮੋਗਾ ਵੱਲੋਂ ਜਾਰੀ ਕੀਤਾ ਗਿਆ, ਉਹਨਾਂ ਦੀ ਸਾਰੀ ਟੀਮ ਵੱਲੋਂ ਜਾਰੀ ਕੀਤਾ ਗਿਆ ਕਿ ਸਾਰੇ ਹੀ ਐਸੋਸੀਏਟ ਅਧਿਆਪਕਾਂ ਨੂੰ ਪੇ ਸਕੇਲ ਤਹਿਤ ਮੰਗ ਨੂੰ ਪੂਰਾ ਕਰਵਾਉਣ ਲਈ 23 ਮਾਰਚ 2025 ਨੂੰ ਸੰਗਰੂਰ ਵਿਖੇ ਇੱਕ ਵੱਡੇ ਪੱਧਰ ਦੀ ਰੈਲੀ ਰੱਖੀ ਗਈ ਹੈ। ਸੋ ਉਸ ਤੋਂ ਪਹਿਲਾਂ 18 ਮਾਰਚ 2025 ਦੀ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਵੱਡੇ ਪੱਧਰ ਤੇ ਵੱਡੀ ਗਿਣਤੀ ਵਿੱਚ ਘਿਰਾਓ ਕੀਤਾ ਜਾਣਾ। ਉਸ ਸੰਬੰਧੀ ਸਾਰਿਆਂ ਨੂੰ ਇਹ ਨੋਟਿਸ ਹੈ ਜਿਹੜਾ ਇਸ ਫਰੰਟ ਦੇ ਆਪਣੇ ਲੈਟਰ ਪੈਡ ਦੇ ਉੱਪਰ ਜਾਰੀ ਕਰ ਦਿੱਤਾ ਗਿਆ ਹੈ ਤੇ ਇਸ ਸੰਬੰਧੀ ਆਪਣੇ ਨੰਬਰ ਵੀ ਦੇ ਦਿੱਤੇ ਗਏ ਨੇ ਤੇ ਨਾਲ ਉਹਨਾਂ ਦੀ ਸਾਰੀ ਟੀਮ ਦੇ ਨਾਮ ਵੀ ਨੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤਾਂ ਇਸ ਸੰਬੰਧੀ ਸਾਰੇ ਹੀ ਅਧਿਆਪਕਾਂ ਨੂੰ ਅਲਰਟ ਕੀਤਾ ਗਿਆ ਕਿ ਆਉਣ ਵਾਲੀ 18 ਅਤੇ 23 ਤਰੀਕ ਨੂੰ ਤਿਆਰ ਰਹਿਣ ਤਾਂ ਕਿ ਸਰਕਾਰ ਦਾ ਪੁਰਜ਼ੋਰ ਵਿਰੋਧ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਵਾਅਦਾ ਖਿਲਾਫੀ ਬਾਰੇ ਜਾਗਰੂਕ ਕਰਕੇ ਵਾਅਦੇ ਪੂਰੇ ਕਰਨ ਦੇ ਲਈ ਉਹਨਾਂ ਨੂੰ ਦਿਮਾਗੀ ਤੌਰ ਤੇ ਤਿਆਰ ਕੀਤਾ ਜਾਵੇ ਤਾਂ ਕਿ ਜਿਹੜੇ ਰਹਿੰਦੇ ਹੱਕ ਨੇ ਉਹ ਲਏ ਜਾਣ। ਸੋ ਗੱਲ ਕਰਦੇ ਹਾਂ ਕਿ ਉਸ ਸਮੇਂ ਟੈਗੋਰ ਥੀਏਟਰ ਦੇ ਵਿੱਚ ਜਦੋਂ ਸੀਐਮ ਭਗਵੰਤ ਸਿੰਘ ਮਾਨ ਜੀ ਆਪਣਾ ਇੱਕ ਸਪੀਚ ਦੇ ਰਹੇ ਸੀਗੇ, ਸਾਰਿਆਂ ਨੂੰ ਬੜੀ ਹੀ ਭਾਵੁਕਤਾ ਨਾਲ ਸਪੀਚ ਦੇ ਰਹੇ ਸਨ। ਤੁਸੀਂ ਸਾਰੀਆਂ ਫੋਟੋਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਹ ਜਿਹੜੀਆਂ ਨੇ ਘੁੰਮਦੀਆਂ ਹੋਣੀਆਂ ਨੇ। ਤਾਂ ਉੱਥੇ ਉਹਨਾਂ ਨੇ, ਸਾਡੇ ਯਾਦ ਆ ਉਹਨਾਂ ਦੇ ਲਫ਼ਜ਼, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਇਹ ਗੱਲ ਪਤਾ ਹੈ ਕਿ ਤੁਹਾਡੀ ਇਹ ਜਿਹੜੀ ਤਨਖਾਹ ਗੀ ਕੁਝ ਵੀ ਨਹੀਂ ਹੈਗੀ, ਥੋੜੀ ਹੈ, ਤੁਸੀਂ ਹੋਰ ਵੀ ਡਿਜ਼ਰਵ ਕਰਦੇ ਹੋ, ਤੁਸੀਂ ਇੰਨਾ ਇੰਨਾ ਸਮਾਂ ਆਪਣਾ ਜਿਹੜਾ ਉਹ ਦੇ ਚੁੱਕੇ ਹੋ, ਸੋ ਤੁਸੀਂ ਥੋੜਾ ਜਿਹਾ ਮੈਨੂੰ ਹੋਰ ਸਮਾਂ ਦਿਓ। ਤੁਸੀਂ ਮੈਨੂੰ, ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਸਾਲ ਦੇ ਕਰੀਬ ਮੈਨੂੰ ਹੋਰ ਸਮਾਂ ਦਿਓ, ਮੈਂ ਤੁਹਾਨੂੰ ਖੁਦ ਬੁਲਾਵਾਂਗਾ, ਮੈਂ ਤੁਹਾਨੂੰ ਖੁਦ ਜਿਹੜਾ ਹੈ ਇਸ ਦੇ ਵਿੱਚ ਤੁਸੀਂ ਸੋਚੋਗੇ ਕਿ ਵੀ ਹਾਂ, ਵੀ ਅਸੀਂ ਸੋਚਿਆ ਨਹੀਂ ਸੀ ਵੀ ਸਾਨੂੰ ਇੰਨਾ ਦਿੱਤਾ ਜਾਵੇਗਾ। ਸੋ ਇਹ ਵਰਡਿੰਗ ਸੀ ਜਿਹੜੀ ਉਹਨਾਂ ਦੀ ਸੀਗੀ ਤੇ ਕਾਫੀ ਭਾਵੁਕਤਾ ਭਰੀ ਸਪੀਚ ਦੇ ਕੇ ਗਏ ਸੀ। ਪਰ ਹੁਣ ਕਿਤੇ ਨਾ ਕਿਤੇ ਅਧਿਆਪਕ ਵੀ ਆਪਣੀਆਂ ਇੰਟਰਵਿਊ ਦੇ ਰਹੇ ਨੇ, ਨਿਊਜ਼ ਚੈਨਲ ਵੀ ਕਵਰੇਜ ਕਰ ਰਹੇ ਨੇ ਤੇ ਸਭ ਇਸ ਚੀਜ਼ ਨੂੰ ਹੁਣ ਡਰਾਮਾ ਘੋਸ਼ਿਤ ਕੀਤਾ ਗਿਆ। ਪਰ ਖੁਰਾਣਾ ਟੈਂਕੀ ਦੇ ਉੱਪਰ ਬੈਠ ਕੇ ਇੰਦਰਜੀਤ ਸਿੰਘ ਡੇਲੂਆਣਾ ਤੇ ਉਸ ਦੀ ਟੀਮ ਨੇ ਇਸ ਚੀਜ਼ ਨੂੰ ਬਾਰ-ਬਾਰ 8736 ਪਾਲਿਸੀ ਰੱਦ ਹੋਣ ਬਾਰੇ ਤੇ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ, ਟੈਂਕੀ ਦੇ ਉੱਪਰ ਮਰਨ ਵਰਤ ਸ਼ੁਰੂ ਕੀਤਾ। ਪਰ ਕਿਤੇ ਨਾ ਕਿਤੇ ਉਦੋਂ ਇੱਕ ਜਿਹੜੇ ਵੱਡੇ ਸੁਪਨੇ ਸੀ ਉਹ ਭਾਰੀ ਸੀਗੇ ਸਭ ਦੇ, ਪਰ ਹੁਣ ਸਭ ਦੀਆਂ ਅੱਖਾਂ ਖੁੱਲ ਚੁੱਕੀਆਂ ਨੇ। ਸੋ ਆਪਣੇ ਅਗਲੇ ਲਾਭ, ਆਪਣੀ ਜੋ ਰੈਗੂਲਰ ਦੀ ਪ੍ਰਕਿਰਿਆ ਪੂਰੀ ਹੈ, ਉਸ ਨੂੰ ਪੂਰਾ ਕਰਵਾਉਣ ਦੇ ਲਈ ਜੋ ਰਹਿੰਦੇ ਅਧੂਰੇ ਕੰਮ ਨੇ ਜਾਂ ਇੱਕ ਰੈਗੂਲਰ ਮੁਲਾਜ਼ਮ ਦੇ ਬਰਾਬਰ ਜੋ ਵੀ ਤਨਖਾਹ ਹੁੰਦੀ ਹੈ ਜਾਂ ਭੱਤੇ ਹੁੰਦੇ ਨੇ ਜਾਂ ਮੈਡੀਕਲ ਹੁੰਦਾ ਜਾਂ ਛੁੱਟੀਆਂ ਹੁੰਦੀਆਂ, ਉਸ ਨੂੰ ਲਾਗੂ ਕਰਵਾਉਣ ਦੇ ਲਈ ਹੁਣ ਇਹ ਐਸੋਸੀਏਟ ਅਧਿਆਪਕ ਫਰੰਟ ਪੰਜਾਬ ਹੈ ਜਿਹੜਾ ਵੱਡੇ ਪੱਧਰ ਤੇ ਸੰਘਰਸ਼ ਵਿੱਢਣ ਜਾ ਰਿਹਾ ਹੈ। ਸੋ ਇਸ ਸੰਬੰਧੀ ਆਪਣੀ ਰਾਏ ਹੈ ਜਿਹੜੀ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ ਕਿ ਇਹ ਕਿੱਦਾਂ ਦਾ ਪ੍ਰੋਗਰਾਮ ਜੋ ਅੱਗੇ ਉਲੀਕਿਆ ਜਾ ਰਿਹਾ ਹੈ, ਕੀ ਇਸ ਨਾਲ ਸਾਰੇ ਅਧਿਆਪਕ ਸਹਿਮਤ ਹਨ, ਇਸ ਲਈ ਕਿੰਨਾ ਕੁ ਭਰਵਾਂ ਹੁੰਗਾਰਾ ਅਧਿਆਪਕਾਂ ਵੱਲੋਂ ਮਿਲ ਰਿਹਾ ਹੈ ਤੇ ਕੀ ਸਰਕਾਰ ਝੁਕੇਗੀ ਤੇ ਰਹਿੰਦੇ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਰੇਗੀ। ਸੋ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਤੁਹਾਡੇ ਨਾਲ ਤੇ ਇਸ ਸੰਬੰਧੀ ਆਪਣੀ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਦੇਣਾ ਜੀ, ਤੇ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਨਮਸਕਾਰ ਜੀ, thank you.